ਬਸੰਤ ਪੰਚਮੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਖੰਨਾ ਪੁਲਿਸ ਨੇ ਚਾਈਨਾ ਡੋਰ ਦੀ ਵਰਤੋਂ ਨੂੰ ਰੋਕਣ ਲਈ ਸਖਤ ਕਦਮ ਚੁੱਕੇ ਹਨ। ਪੁਲਿਸ ਨੇ ਡਰੋਨ ਰਾਹੀਂ ਨਿਗਰਾਨੀ ਕਰਦਿਆਂ ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਦੀ ਭਾਲ ਕੀਤੀ ਅਤੇ ਐਲਾਨ ਕੀਤਾ ਕਿ ਬਸੰਤ ਪੰਚਮੀ ਵਾਲੇ ਦਿਨ ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਖੰਨਾ ਦੇ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਨੇ ਚੇਤਾਵਨੀ ਦਿੱਤੀ ਕਿ ਨਾਬਾਲਗ ਬੱਚਿਆਂ ਦੇ ਮਾਪਿਆਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ, ਜੇ ਉਹ ਚਾਈਨਾ ਡੋਰ ਦੀ ਵਰਤੋਂ ਕਰਨ ਦੀ ਇਜਾਜ਼ਤ ਦਿੰਦੇ ਹਨ। ਹਾਲ ਹੀ ਵਿੱਚ ਪੁਲਿਸ ਨੇ ਵੀਹ ਮਾਮਲੇ ਦਰਜ ਕੀਤੇ ਹਨ ਅਤੇ ਇੱਕ ਹਜ਼ਾਰ ਤੋਂ ਵੱਧ ਚਾਈਨਾ ਡੋਰ ਅਤੇ ਗੱਟੂ ਬਰਾਮਦ ਕੀਤੇ ਹਨ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਬਸੰਤ ਪੰਚਮੀ ਦੇ ਦੌਰਾਨ ਚਾਈਨਾ ਡੋਰ ਦੀ ਵਰਤੋਂ ਤੋਂ ਬਚਣ ਅਤੇ ਇਸ ਮੁਹਿੰਮ ਵਿੱਚ ਪੁਲਿਸ ਦਾ ਸਹਿਯੋਗ ਕਰਨ।
ਚਾਈਨੀਜ਼ ਡੋਰ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾ ਰਿਹਾ ਹੈ। ਤੁਹਾਡੇ ਥਰੂ ਵੀ ਮੈਂ ਸਾਰੇ ਨੌਜਵਾਨਾਂ ਨੂੰ, ਅ, ਖੰਨਾ ਦੇ ਨਾਗਰਿਕਾਂ ਨੂੰ, ਵਪਾਰੀਆਂ ਨੂੰ ਐਂਡ ਸਪੈਸ਼ਲੀ ਪੇਰੈਂਟਸ ਨੂੰ ਇਹੀ ਅਪੀਲ ਕਰਦੀ ਹਾਂ, ਇਹੀ ਸੁਨੇਹਾ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਚਾਈਨਾ ਡੋਰ ਨਾ ਇਸਤੇਮਾਲ ਕਰਕੇ ਧਾਗਾ ਡੋਰ ਇਸਤੇਮਾਲ ਕੀਤੀ ਜਾਵੇ। ਇਹ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪੁਲਿਸ ਦੀ ਸਖਤਾਈ ਦੇ ਕਾਰਨ ਅਤੇ ਵੱਧ ਤੋਂ ਵੱਧ ਅਵੇਅਰਨੈਸ ਕੈਂਪੇਨਸ ਦੇ ਕਾਰਨ ਜਿਹੜੀ ਚਾਈਨਾ ਡੋਰ ਹੈ, ਇਹਦੀ ਸੇਲ ਕਾਫੀ ਘਟੀ ਹੈ ਅਤੇ ਧਾਗਾ ਡੋਰ ਦੀ ਡਿਮਾਂਡ ਵਧੀ ਹੈ। ਅ, ਇਹਦੇ ਖਿਲਾਫ ਖੰਨਾ ਪੁਲਿਸ ਬਿਲਕੁਲ ਸਟ੍ਰਿਕਟ ਐਂਡ ਸਟ੍ਰਿੰਜੈਂਟ ਐਕਸ਼ਨ ਲੈ ਰਹੀ ਹੈ। ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਜੇਕਰ ਉਹਨਾਂ ਦੇ ਬੱਚੇ ਪਲਾਸਟਿਕ ਡੋਰ, ਚਾਈਨਾ ਡੋਰ ਇਸਤੇਮਾਲ ਕਰਦੇ ਹਨ। ਅ, ਨਾਲ ਹੀ ਇਹ ਵੀ ਕਹਾਂਗੀ ਕਿ ਤਿਉਹਾਰਾਂ ਅ, ਵਿੱਚ ਖੁਸ਼ੀ ਨਾਲ ਸੈਲੀਬ੍ਰੇਟ ਕੀਤੇ ਜਾਣ, ਪਰ ਨਾਲ ਹੀ ਜਿਹੜੇ ਸਾਡੇ ਰੋਡ ਸਾਈਡ ਐਕਸੀਡੈਂਟਸ ਹੁੰਦੇ ਨੇ, ਜਿਨ੍ਹਾਂ ਵਿੱਚ ਕਾਫੀਆਂ ਦੇ ਸੱਟਾਂ, ਕਾਫੀ ਮੌਤਾਂ ਵੀ ਹੋ ਜਾਂਦੀਆਂ ਨੇ ਅਤੇ ਅ, ਜਿਹੜੇ ਸਾਡੇ ਪਸ਼ੂ ਪੰਛੀ ਨੇ, ਉਹਨਾਂ ਨੂੰ ਵੀ ਇੰਪੈਕਟ ਪਹੁੰਚਦਾ ਹੈਗਾ। ਇਸ ਲਈ ਇੱਕ ਖੰਨਾ ਦਾ ਰਿਸਪੋਂਸਿਬਲ ਨਾਗਰਿਕ ਆਪਾਂ ਬਣੀਏ ਅਤੇ ਚਾਈਨਾ ਡੋਰ ਨੂੰ ਨਾ ਕਹੀਏ। ਅ, ਜਿਹੜੀ ਸਾਡੀ ਰਿਕਵਰੀ ਹੈਗੀ ਹੈ, ਤਕਰੀਬਨ ਅ, ਵੀਹ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ ਅਤੇ ਹਜ਼ਾਰ ਤੋਂ ਵੱਧ ਚਾਈਨਾ ਡੋਰ ਦੇ ਗੱਟੂ ਰਿਕਵਰ ਕੀਤੇ ਗਏ ਨੇ। ਧੰਨਵਾਦ।